ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਵਿਭਾਗਾਂ ਵਿੱਚ ਹੁਣ ਤੱਕ 37,000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ 37,600 ਤੋਂ ਜ਼ਿਆਦਾ ਨੌਕਰੀਆਂ ਹੋ ਗਈਆਂ ਜੀ। 37,600 ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਤੁਹਾਨੂੰ ਮਿਲਾ ਕੇ। 56 57 ਹਜ਼ਾਰ ਕਰੋੜ ਦੀਆਂ ਫੈਕਟਰੀਆਂ ਆ ਗਈਆਂ। ਉੱਥੇ 1,98,000, 2 ਲੱਖ, 2,98,000 ਦੇ ਨੇੜੇ ਤੇੜੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਹਰ ਰੋਜ਼ ਮੈਂ ਸੋਚਦਾ ਕਿ ਕਿਹੜੀ ਫਾਈਲ ਤੇ ਸਾਈਨ ਕਰਾਂ ਜਿਹਦੇ ਨਾਲ ਸਾਡੇ ਧੀਆਂ ਪੁੱਤਾਂ ਨੂੰ ਕੰਮ ਮਿਲ ਜੇ, ਵਿਹਲੇ ਨਾ ਰਹਿਣ ਉਹ।
ਪੰਜਾਬ ਸਰਕਾਰ ਵੱਲੋਂ ਨਾ ਕੇਵਲ ਸਰਕਾਰੀ ਨੌਕਰੀਆਂ ਬਲਕਿ ਪ੍ਰਾਈਵੇਟ ਸੈਕਟਰ 'ਚ ਵੀ ਨੌਕਰੀਆਂ ਦੇ ਮੌਕੇ ਪੈਦਾ ਕੀਤੇ ਜਾ ਰਹੇ ਨੇ, ਜਿਸ ਨਾਲ ਸੂਬੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਲਈ ਵਿਦੇਸ਼ਾਂ ਦਾ ਰੁਖ ਨਹੀਂ ਕਰਨਾ ਪਵੇਗਾ। ਇਸ ਤੋਂ ਇਲਾਵਾ ਕਰੀਬ 12,000 ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਨਾਲ 31 ਦਸੰਬਰ 2023 ਤੱਕ ਕਰੀਬ 9000 ਹੋਰ ਕਰਮਚਾਰੀਆਂ ਦੀ ਨੌਕਰੀ ਵੀ ਪੱਕੀ ਹੋ ਜਾਵੇਗੀ।
12,710 ਕੀਤੇ ਆ ਜੀ ਈਟੀਟੀ ਵਾਲੇ, ਜਾਂ ਜਿਹੜੇ ਜਿਨ੍ਹਾਂ ਨੂੰ ਕੋਈ ਹੋਰ ਹੀ ਨਾਮ ਰੱਖੇ ਹੋਏ ਸੀ, ਸਿੱਖਿਆ ਪ੍ਰੋਵਾਈਡਰ, ਪਤਾ ਨਹੀਂ ਕੀ ਕੀ। ਟੀਚਰ ਕਹੋ ਯਾਰ, ਮਾਸਟਰ ਕਹੋ ਉਹਨਾਂ ਨੂੰ। ਛੋਟੀ ਮੋਟੀ ਗੱਲ ਹੈ ਕਿਸੇ ਨੂੰ ਪੜ੍ਹਾਉਣਾ, ਕਿਸੇ ਨੂੰ ਵਿੱਦਿਆ ਦਾ ਦਾਨ ਦੇਣਾ?
ਮੁਲਾਜ਼ਮਾਂ ਦੀਆਂ ਤਨਖਾਹਾਂ ਅਤੇ ਭੱਤਿਆਂ ਵਿੱਚ ਵੀ ਸਰਕਾਰ ਨੇ ਤਕਰੀਬਨ 3 ਗੁਣਾ ਵਾਧਾ ਕੀਤਾ ਹੈ।